ਹਰ ਜੁਗ ਜੁਗ ਭਗਤ ਪਾਇਆ ਪੈ ਰਖਦਾ ਆਇਆ RAM ਰਾਜੇ ਹਰਨਾਖਸ ਦੁਸ਼ਟਰ ਮਾਰਿਆ ਪ੍ਰੇਲਾਦ ਤਰਾਇਆ ਅਹੰਕਾਰਾਂ ਨਿੰਦ ਕਾਂ ਪਿੱਠ ਦੇ ਨਾਮ ਦੇਉ ਮੁਖ ਲਾਇਆ ਜਨ ਨਾਨਕ ਐਸਾ ਹਰਿ ਸੇਵਿਆ ਅੰਤ ਲੈ ਛੜਾਇਆ ਸ਼ਲੋਕ ਮਹਲਾ ਪਹਿਲਾ ਦੁਖਦਾਰੋ ਸੁਖ ਰੋਗ ਭਇਆ ਜਾ ਸੁਖ تام ਨ ਹੋਈ ਤੂੰ ਕਰਤਾ ਕਰਣਾ ਮੈਂ ਨਾਹੀ ਜਾਹੋ ਕਰੀ ਨਾ ਹੋਈ ਬਲਹਾਰੇ ਕੁਦਰਤ ਵਸ਼ਿਆ ਤੇਰਾ ਅੰਤ ਨ ਜਾਏ ਲਖਿਆ ਰਹਾਉ ਜਾਤ ਮ ਜੋਤ ਜੋਤ ਮ ਜਾਤਾ ਅਕਲ ਕਲਾ ਭਰਪੂਰ ਰਹਾ ਤੂੰ ਸੱਚਾ ਸਾਹਿਬ ਸਿਖ ਸਵਾਲਿਓ ਜਿਨ ਕੀ ਤੀਸੋ ਪਾਰ ਪਿਆ ਕਹੋ ਨਾਨਕ ਕਰਤੇ ਕਿਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਾ ਸੋਦਰ ਰਾਗ ਆਸਾ ਮਹਿਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਘਰ ਕਿਹਾ ਜਿਤ ਵੇ ਸਰਬ ਸੰਮਾਲੇ ਵਾਜੇ ਤੇਰੇ ਨਾਦ ਅਨੇਕ ਸੰਖਾ ਕੇਤੇ ਤੇਰੇ ਵਾਵਣ ਹਾਰੇ ਕੇਤੇ ਤੇਰੇ ਰਾਗ ਪ੍ਰੇਸ਼ੂ ਕਈਐ ਕੇਤੇ ਤੇਰੇ ਗਾਵਣ ਹਾਰੇ ਗਾਵਨ ਤਦਨੋ ਪਵਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੀ ਗਾਵੰਤ ਤੁਧਨੋ ਚਿਤੁੁ ਕੋਪਦ ਲਿਖ ਜਾਣਨ ਲਿਖ ਲਿਖਦਨਾ ਵਿਚਾਰੀ ਗਾਵੰਤ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹੰਤੀ ਰੀ ਸਦਾ ਸਵਾਰੀ ਗਾਵੰਤ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤੀ ਅੰਦਰ ਨਾਲੇ ਗਾਵੰਤ ਤੁਧਨੋ ਸਿੱਤ ਸਮਾਦੇ ਅੰਦਰ ਗਾਵੰਤ ਤੁਧਨੋ ਸਾਧ ਵਿਚਾਰੀ ਗਾਵੰਤ ਤੁਧਨੋ ਜਤੇਸ਼ ਤੇਸ ਸੰਤੋਖੀ ਗਾਵੰਤ ਤੁਧਨੋ ਵੀਰ ਕਰਾਰੇ ਗਾਵੰਤ ਤੁਧਨੋ ਪੰਡਿਤ ਪੜਨ ਰਖੀ ਈਸ਼ਰ ਜੁਗ ਜੁਗ ਵੇਦਾ ਨਾਲੇ गावਨ ਤੁਨੋ મોહણીયા મનમોહન સર્ગ મચ્છ પ્યાલી ગાવંતુ નો રતન પાય તેરી 68 તીર નાલી ગાવંતુ તનો જો મહાવલ સુરા ગાવંતુ તનો ખાણી ચારી ગાવંતુ નો અખંડ મંડળ પ્રેમ મંડાળ કર કર રખે તેરી તારે સે તુનો ગાવન જો તુદ પાવન રતે તેરે પગદ રસાળે હોર કેતે તુનો ગાવન સેમ ચિતના આવન ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸਸਾਈ ਸਾਚਾ ਸਾਚੇ ਨਾਈ ਹੈ ਪੇ ਹੋ ਸੀ ਜਾਇ ਨਾ ਜਾਸੇ ਰਚਨਾ ਜਿ ਰਚਾਈ ਰੰਗੇ ਰੰਗੇ ਬਾਤੇ ਕਰ ਕਰ ਜਿਨ ਸੀ ਮਾਇਆ ਜਿਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵੜਾਈ ਜੋ ਤਿਸ ਪਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤਸ਼ਾਹ ਹੋ ਸਾਹਾ ਪਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਿਲਾ ਪਹਿਲਾ ਸੁਣ ਵਡਾ ਆਖੇ ਸਭ ਕੋਈ ਕੇਵੜ ਵਡਾ ਡਿੱਠਾ ਹੋਈ ਕੀਮਤ ਪਾਇ ਨਾ ਕਹਾ ਜਾਏ ਕਹਿਣੇ ਵਾਲੇ ਤੇਰੀ ਰਈ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕੀਤਾ ਕੇ ਵੜ ਚੇਰਾ ਰਹਾਓ ਸਭ ਸੁਰਤ ਈਮੇਲ ਸੁਰਤ ਕਮਾਈ ਸਭ ਕੀ ਮਤ ਮਿਲ ਕੀਮਤ ਪਾਈ ਗਿਆਨੇ ਧਿਆਨੇ ਗੁਰ ਗੁਰ ਹਾਏ ਕਹਿ ਨਾ ਜਾਈ ਤੇਰੀ ਤਿਲਵੜਿਆਈ ਸਭ ਸਤ ਸਬਤ ਸਭ ਚੰਗੇ ਆਈਆਂ ਸਿਧਾਪੁਰ ਕਾ ਕਿਆ ਵੜਿਆਈਆਂ ਤੁਦ ਵਿਣ ਸਿੱਧੇ ਕੇ ਨੈਣਾ ਪਾਈਆਂ ਕਰ ਮਿਲੇ ਨਾਹੀ ਠਾਕ ਰਾਹੀਆਂ ਆਖਣ ਵਾਲਾ ਕਿਆ ਵਿਚਾਰਾ ਸਿਪਤੀ ਬਰੇ ਤੇਰੀ ਪੰਡਾਰਾ ਜਿਸ ਤੋਂ ਦੇ ਤਿਸੇ ਕਿਆ ਚਾਰਾ ਨਾਨਕ ਸੇ ਸਵਾਰਣ ਹਾਰਾ ਆਸਾ ਮਹਿਲਾ ਪਹਿਲਾ ਆਖਾਂ ਜੀਵਾ ਵਿਸਰੈ ਮਰ ਜਾਉ ਆਖਣ ਔਖਾ ਸਾਚਾ ਨਾਉ ਸਾਚੇ ਨਾਮ ਕੇ ਲਾਗੇ ਭੁਖ ਉਤ ਭੋਖੇ ਖਾਏ ਚਲਿਏ ਦੁਖ ਸੋ ਕਿਉ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸਾਚੇ ਨਾਏ ਰਹਾਉ ਸਾਚੇ ਨਾਮ ਕੇ ਤਿਲਵੜੇ ਆਏ ਆਗ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਮਰਨਾ ਹੋਵੇ ਸਹੋਗ ਦਿੰਦਾ ਰਹਿਣਾ ਚੁੱਕੇ ਭੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜਾ ਤੇਵੜ ਤੇਰੀ ਦਾਤ ਜਿੰਨ ਦਿਨ ਕਰ ਕਹਿ ਕੇ ਤੇਰਾਤ खसम विसारें ते कम जात नानक नामें बाज सनात राग महला चौथा हर के जन सत सतपुरखा बिनो करो गुरपास केरे क्रम सतगुर शरणाही कर दया नाम प्रगास मेरे मीत गुरदेव मोको राम नाम प्रगास गुरमद नाम मेरा प्राण सखाई हर कीर रहरास रहाओ ਹਰ ਜਨ ਕੇ ਵੜ ਭਾਗ ਵੜੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਲੈ ਤ੍ਰਿਪਤਾ ਸਹਿ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਹਰਸ ਨਾਮ ਨਾ ਪਾਇਆ ਤੇ ਭਾਗ ਹੀ ਣਜੰਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਗ ਜੀਵੇ ਤ੍ਰਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਏ ਤਿਨ ਧੁਰਮ ਸਤਕ ਲਿਖਿਆ ਲਿਖਾਸ तन तन सत्सङ्गत रस पाया मिल जन नानक नाम प्रकाश पंजवा काहे रे मन चित में उद्दम जा आहर हर जियो प्रिया शैल में जंत पाए ता कार्य आगे कर धरिया मेरे माधो जे सत्संगत मिले सो तरिया ਗੁਰ ਪ੍ਰਸਾਦ ਪਰੰਪਰ ਪਾਇ ਸੁਕੇ ਕਾਸ਼ ਧਰਿਆ ਰਹਾਉ ਜਨਨ ਪਿਤਾ ਲੋਕ ਸੁਦ ਬੰਤਾ ਕੋਈ ਨਾ ਕਿਸ ਕੀ ਧਰਿਆ ਸਿਰ ਸਿਰ ਰਿ ਇਕ ਸੰਬਾਹੀ ਠਾਕੁਰ ਕਾਹੀ ਮਨ ਪਾਉ ਕਰਿਆ ਊੜੇ ਊੜਾਵੇ ਸੈ ਕੋ ਸਾ ਤਿਸ ਪਾਛੈ ਬਚਰੇ ਛਰਿਆ ਤਿਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਬਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕੜਤਲ ਧਰਿਆ ਜਨ ਨਾਨਕ ਬਲ ਬਲ ਸਦ ਬਲ ਚਾਈਏ ਤੇਰਾ ਅੰਤ ਨ ਪਾਰਾ ਵਰਿਆ ਰਾਗ ਆਸਾ ਮਹਿਲਾ ਚੌਥਾ ਸੋ ਪ੍ਰਖ ਇਕ ਓੰਕਾਰ ਸਤਗੁਰ ਪ੍ਰਸਾਦ ਸੋ ਪ੍ਰਖ ਨਿਰੰਜਨ ਹਰ ਪ੍ਰਖ ਨਿਰੰਜਨ ਹਰ ਅਗਮ ਅਗਮ ਪਾਰਾ ਸਭ ਧਿਆਵੇ ਸਭ ਧਿਆਵੇ ਤੁਝੇ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਝੀਆਂ ਕਾ ਦਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਦੁਖ ਸ਼ਰਣ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੋ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਪ੍ਰਖ ਸਮਾਨਾ ਇਕ ਦਾਤਾ ਇਕ ਭੇਕਾਰੇ ਜੇ ਸਭ ਤੇਰੇ ਚੋਜ ਵਿੜਾਲਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹੋ ਤੁਦ ਬਿਨ ਵਰਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਤਵਖਾਣਾ ਜੋ ਸੇਵੈ ਜੋ ਸੇਵੈ ਤੁਝੇ ਜਨਾਨਕ ਤិន ਕੁਰਬਾਨਾ ਹਰ ਧਿਆਵੇਂ ਹਰ ਧਿਆਵੇਂ ਤੁਝੇ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤਿਨ ਟੋਟੇ ਜਮ ਕੇ ਫਾਸੇ ਜਿਨ ਨਿਰਪਉ ਜਿਨ ਹਰ ਨਿਰਪਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸੇ ਵਿਆ ਜਿਨ ਸੇ ਵਿਆ ਮੇਰਾ ਹਰਜੀਤ ਤੇ ਹਰ ਰੋਪ ਸਮਾਸੀ ਸੇ ਤਨ ਸੇ ਤਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੇ ਭਗਤ ਤੇਰੇ ਭਗਤ ਭੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹੰਤੂ ਜੀ ਹਰ ਅਨੇਕ ਅਨੇਕ ਅਨੰਤਾ ਤੇਰੇ ਅਨੇਕ ਤੇਰੇ ਅਨੇਕ ਕਰੈ ਹਰ ਪੂਜਾ ਜੀ ਤਪਤਾ ਪੈਂ ਜਪੈ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੈ ਬੋ ਸਿਮਰਤ ਸਾਸਤ੍ਰ ਜੀ ਕਰ ਕਰਿਆ ਘਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨਾਨਕ ਜੀ ਜੋ ਭਾਵੇਂ ਮੇਰੇ ਹਰ ਭਗਵੰਤਾ ਤੂੰ ਆਤਪਰਗ ਪਰੰਪਰ ਕਰਤਾ ਜੇ ਤੁਦ ਜੇ ਵੜ ਵਰ ਨ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੇ ਤੂੰ ਨਹਿ ਚਲ ਕਰਤਾ ਸੋਈ ਤੁਦ ਆਪੇ ਭਾਵੇਂ ਸੋਈ ਵਰ ਤੈ ਜੇ ਤੂੰ ਆਪੇ ਕਰੈ ਸੋ ਹੋਈ ਤੁਦ ਆਪੇ ਸ੍ਰਸਵ ਪਾਈ ਜੇ ਤੁਦ ਆਪੇ ਸ੍ਰਸਵ ਗੋਈ ਜਨਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੈ ਕਾ ਜਾਣੋਈ ਆਸਾ ਮਹਿਲਾ ਚੋਥਾ ਤੂੰ ਕਰਤਾ ਸਚਿਆਰ ਮੈਂਡਾ ਸਾਈਂ ਜੋ ਤੋ ਭਾਵੇ ਸੋਈ ਥਿਸੀ ਜੋ ਤੂੰ ਦੇਹ ਸੋਈ ਹੋ ਪਾਈ ਰਾਉ ਸਭ ਤੇਰੀ ਤੂੰ ਸਭ ਨੇ ਤਿਹਾਇਆ ਜਿਸਨੋ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਗ ਗਵਾਇਆ ਤੂੰ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਵ ਸਭ ਤੋਂ ਜੀ ਮਾਹੇ ਤੁਝ ਬਿੰਦੂ ਜਾ ਕੋਈ ਨਾਹੀਂ ਜੇ ਜਨ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਾਣਾਂ ਏ ਸੋਈ ਜਨ ਜਾਣੇ ਹਰ ਗੁਣ ਸਦ ਹੀ ਆਖ ਵਖਾਣੇ ਜਿਨ ਹਰ ਸੇਆ ਤਿੰਨ ਸੁਖ ਪਾਇਆ ਸਜਿ ਹੀ ਹਰ ਨਾਮੁ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤੁਦ ਬਿੰਦੂ ਜਾਵਰਨਾ ਕੋਈ ਤੂੰ ਕਰ ਕਰ ਵੇਖੈ ਜਾਣੈ ਸੋਇ ਜਨ ਨਾਨਕ ਗੁਰਮੁਖ ਪਰਗਟ ਹੋਈ ਆਸਾ ਮਹਿਲਾ ਪਹਿਲਾ ਤੇ ਸਰਵੜੈ ਬਹਿਲੀ ਨਿਵਾਸਾ ਪਾਣੀ ਪਾਵਕਤ ਨੇ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤੈ ਡੋਵੀ ਅਲੀ ਮਨ ਇੱਕ ਨ ਚੇਤਸ ਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੇ ਸਤੇ ਨਹੀਂ ਪੜਿਆ ਮੋ ਰਗ ਮੁਗਦਾ ਜਨਮ ਭਇਆ ਪ੍ਰਣਵਤ ਨਾਨਕ ਤਿਨ ਕੇ ਸਰਣਾ ਜਿੰਤੂ ਨਾਹੀ ਵਿਸਰਿਆ ਆਸਾ ਮਹਿਲਾ ਪੰਜਵਾ ਭਏ ਪ੍ਰਾਪਤ ਮਨੁਖ ਦੇ ਹੁਰੀਆ गोविंद मिलन की तेरी बरियां और काज तेरे कितन काम मिल साथ संगत बस केवल नाम शर्म जाम लाग भौ जल तरण कै जन्म बिरथा जात रंग माया कह रहा जप तप संजम धर्म न कमाया सेवा साधना जानया हर राया कहु नानक हम नीच करमा शरण परि एक ओंकार श्री वाहिगुरु जी की फतेह पातशाही दसवीं कवियो बाच बेनती चौपयी हमरे करो हाथ रक्षा पूरण हो ये की इच्छा तव चरणन मन रहे हमारा अपना जान करो प्रतवारा हमरे दूर वह तुम गाओ आप दय मोहे बचाओ सुखे वसै मोरो परवारा सेवक सेवक शिक्षव करतारा मोर अच्छा नहीं कर दे करिए सब बैरन को आज संगरी है पूरन हुई हमारी आशा तोर भजन की रह प्यासा तुम्हें तो चाड़ कोई न ध्याओ जो बचाओ सो तुम ते पाऊँ सेवक से कमारे तारी है, चुन चुन सतर मारी मारिय आप हाद मुझे उरी है मरण काल का त्रास निभरी है जो सदा हमारे पश्चात श्रीयस धुजो करियो रक्षा अच्छा। राख हो मोय राखण हारे साहिब संसाही प्यारी दीन बंदुष्टन के हंता हो प्री चतुर्दश कंता काल पाए ब्रह्मा बबधरा काल पाए शिव अवतरा काल पाए गर्भन प्रकाशा सकल काल का किया तमाशा जवन काल जोगी शिव के हो बेजराज ब्रह्मा जो थी हो। जवन काल सब लोग सवारा नमस्कार है ताहे हमारा जवन काल सब जगत बनायो देव जय जक्षण उपजायो ਆਦ ਅੰਤ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੇ ਸકલ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦਿਓ ਸਤਰੰ ਕੋਪਲ ਮੋ ਬਦ ਕਿਓ ਕਟ ਘਟ ਕੇ ਅੰਤਰ ਕੇ ਜਾਨਤ ਭਲੇ ਬੁਰੇ ਕੇ ਪੇਰ ਪਛਾਨਤ ਚੀਟੀ ਤੇ ਕੁੰਚ ਰਸਤੂਲਾ ਸਭ ਪਰ ਕਿਰਪਾ ਦਸ਼ ਕਰ ਫੂਲਾ संतन दुख पाए ते दुखे सुख पाए साधन के सुखे एक एक के पीर पछाने कट कट के पट पट के जाने जब उत करा कर कर तारा पर जादर तब दे अपारा जब कर कर तो कब हूँ तुम मैं मिल दे दर सब हूँ जेते वदन सृ सव आप अपनी बोझ उचार ਤੁਮ ਸਭ ਈ ਤੇ ਰਹਿ ਤੇਰਾ ਆਲਮ ਜਾਣਤ ਬੇਦ ਭੇਦ ਰਾਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲ ਅਨਾਦ ਸੰਭਵ ਤਾਂ ਕਾ ਮੋੜ ਚਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾਂ ਤਾਂ ਕੋ ਕਰਪਾ ਹਨਨ ਮਾਨਤ ਮਹਾਮੂਲ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਰੰਕਾਰ ਕਾ ਚੇਨਤ ਨੇਬਿਉ आप आपनी बुद्ध जेती वर्णत भिन्न भिन्न तुं तेती तुमरा लखाना जाय पसारा के विषया प्रथम संसारा एक रूप अनुप्वरूपा रंग राव कई भूपा अंडज जेरज सेतज के उतवज खान बहुरच देनी कहो भोल राजा वे बैठा कहाँ सिमरट बो शंकर सगरे सृढ़ दिखाये अचम्भ आद जुगाद स्वरूप स्वम्भ आवरच्छा मेरे तुम करो सिख उबार सिख संघरो दुष्ट जिते उठवत उत्पाता सकल मलेच करो जे अस ध्वज तव सरणी परे तिनके दुष्ट दुख त्व मरी पुरख जवन पग परे तिहारे तिनके तुम संकट स्वटारी ਜੋ ਕਲ ਕੋਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਟ ਨਐ ਹੈ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕਿਰਪਾ ਦਸਤਨ ਜਾਇ ਨਿ ਹਰਹੁ ਤਾਂ ਕੇ ਤਾਪ ਤਨਕ ਮੋ ਹਰਹੁ ਰਿਦ ਸਿਦ ਘਰਮ ਹੋ ਸਭ ਹੋਏ ਦੁਸ਼ਟ ਚਾਚਐ ਸ ਕਹਿਨਾ ਕੋਈ ਏਕ ਬਾਰ ਜੇ ਤਮੈ ਸਮਾਰਾ ਕਾਲ ਪਾਸਤੇ ਤਾਹੀ ਉਬਾਰਾ जि नर नाम तिहारो काहा दार दुष दुख ते रहा खडे के तमे शरण तिहारे आप हाथ दे ले होवारी सरग टोर मो हो, हो सहाय दुष्ट दुख ते ले हो बचाई सवैया पाए गए जब ते तुमरे तब ते को अखरे नहीं आन्यो राम रहीम प्राण कुरान नेक कह मत एक ना मान्यो सिमरस शास्त्र वेद सब भव भेद कह हम एक ना जान्यो श्रीस पान कृपा तुमरी कर मैं ना कहो सब तोहे बखान्यो दोहेरा सगले द्वार को छाड़ के गयो तुहारो द्वार बाहे गए के लाज अस गोबिंद दास तुहार रामकली महलाति जा आनंद एक ओंकार सतगुरु प्रसाद आनंद पया मेरी माई सतगुरु मैं पाया सतगुरु ता पाया सै सेती मनवजियां वाधाइयां राग रतन परिवार परियां शब्द गावन आईयां सब दोत गावो हरि के रामजनी बसाया ਕਹੈ ਨਾਨਕ ਆਨੰਦੁ ਆਸਧੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾਰੋ ਹਰ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਤੋਖ ਸਵਿਸਾਰਣਾ ਅੰਗੇਕਾਰ ਓ ਕਰੇ ਤੇਰਾ ਕਰ ਸਭ ਸਵਾਰਣਾ ਸਬਨਾ ਗਲਾ ਸਮਰਤ ਸੁਆਮੀ ਸੋਕਿਓ ਮਨੋ ਵਿਸਾਰੇ ਕਹੈ ਨਾਨਕ ਮਨ ਮੇਰੀ ਸਦਾਰੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਹੈ ਸੋ ਪਾਵੇ ਸਦਾ ਸਿਵ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਆਵਾਜੇ ਸ਼ੁਦ ਘਨੇਰੀ ਕਹਿ ਨਾਨਕ ਸਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੂ ਸਾਚੇ ਨਾਮ ਆਧਾਰ ਮੇਰਾ ਜਿੰ ਕੋ ਕਾ ਸਭ ਗਵਾਈਆਂ ਕਰ ਸਾਂਸਿਕ ਮਨਾਏ ਵਸਿਆਂ ਜਿਨ ਇੱਛਾ ਸਭ ਪੋਜਾਈਆਂ ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦਿਆਏ ਵੜਿਆਈਆਂ ਕਹਿ ਨਾਨਕ ਸੁਣੋ ਸੰਤੋਸ ਸਵਦਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸਵ ਤੇ ਘਰ ਸਭਾਗੇ ਘਰ ਸਭਾਗੇ ਸਵਦ ਵਾਜੇ ਕਲਾ ਜਿਤ ਕਰ ਤਾਰਿਆ पांचे दो उत्तर बस केते काल कंटक मारिया धुर करम पाया तु जिन को से नाम हर कै लागी कह नानक तै सुख होआ तिस घर अनहद वाजे अनंग सुणो वड़ पागियो सगल मनोरथ पूरे पार ब्रह्म प्रप पाया पुत्रे सगल विशूरे दोख रोग संताप पुत्रे सुनी सच्चे वाणी संत साजन भये सरसे पूरे गुरु ते जानी सुनते पुनीत कहते कवि सतगुरु रहया भर पूरे बिनवंत नानक गुरु चरण लागे वाजे अनहद तूरें मंडावणी महला पंजवा थाल विच तिन वस्तु पयो सतसंतो ग विचारो अमृत नाम ठाकुर का पयो जिसका सब सधारो ਜੇ ਕੋ ਖਾਵੇ ਜੇ ਕੋ ਬੁੰਚੈ ਤਿਸ ਕਾ ਹੋਈ ਉਧਾਰੂ ਇਹ ਵਸਤ ਜੀ ਨਾ ਜਾਏ ਨਿਤ ਨਿਦਰ ਕੋ ਉਧਾਰੂ ਤਮ ਸੰਸਾਰ ਚਰਨ ਲਗ ਤਰੀਐ ਸਬ ਨਾਨਕ ਬ੍ਰह्म पसारੂ ਸ਼ਲੋਕ ਮਹਲਾ 5ਵਾਂ ਤੇਰਾ ਕੀਤਾ ਜਾਤੋਂ ਨਹੀਂ ਮੈਨੋ ਜੋ ਕਿ ਤੋਈ ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ ਆਪੇ ਤਰਸ ਪਯੋਈ ਤਰਸ ਬੇ ਅਮਰahmat ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ ਪਾਉੜੀ ਥਿੱਥੈ ਤੂੰ ਸਮਰਥ ਜਿੱਥੈ ਕੋਏ ਨਾਹੀ ਉਥੈ ਤੇਰੀ ਰਖ ਅਗਨੀ ਉਦਰ ਮਾਹੀ ਸੁਣ ਕੇ ਜਮਕੇ ਦੂਤ ਨਾਏ ਤੇ ਰਹਿ ਛੜ ਜਾਹੀ ਬਹੁ ਜਲ ਬਿਕਮਸ ਗਾਉ ਗੁਰ ਸਬਦ ਦੇ ਪਾਰ ਪਾਏ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹਿ ਕਲਮੈ ਹੋ ਪੁਨ ਗੁਣ ਗੋਬਿੰਦ ਗਾਹਿ ਸਭ ਸੈ ਨੋ ਕਿਰਪਾਲ ਸਮਾਲੇ ਸਾਹਿ ਸਾਹਿ ਬਿਰਥਾ ਕੋਏ ਨ ਜਾਏ ਜੇ ਆਵੇ ਤਦ ਆਏ ਸ਼ਲੋਕ ਮਹਲਾ 5 ਅੰਤਰ ਗੁਰ ਆਰਾਧਣਾ ਜੀਵਾ ਜਬ ਗੁਰ ਨਾ ਨੈਤਰੀ ਸਗੁਰ ਪੇਖਣਾ ਸਰਣੀ ਸੁਨਾ ਗੁਰ ਨਾ ਸਤਗੁਰੂ ਸੇ ਤੇ ਰਤਿਆਂ ਦਰਗਹਿ ਪਾਈਐ ਠਾਉ ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਤ ਦੇ ਜਗ ਮੇ ਉੱਤਮ ਕਾਢੇ ਐ ਵਿਰਲੇ ਕੇ ਇੱਕੇ ਮਹਿਲਾ ਪੰਜਵਾ ਰੱਖੇ ਰਖਣਹਾਰ ਆਪ ਬਾਰੀਆਂ ਗੁਰ ਕੇ ਪੈਰੇ ਪਾਏ ਕਾਜ ਸਵਾਰੀਆਂ ਹੋ ਆਪ ਦਇਾਲ ਮਨੋ ਨ ਵਿਚਾਰੀਆਂ ਸਾਦੇ ਨਾ ਕੈ ਸੰਗ ਪਾਉ ਜਲ ਤਾਰਿ ਅੰ ਸਾਕਤ ਨਿੰਦਕ ਦੁਸ਼ਟ ਖਿਨ ਮਾਹੀ ਵਿਦਾਰਿ ਅੰ ਤੇ ਸਾਹਿਬ ਕੇ ਟੇਕ ਨਾਨਕ ਮੰਨੇ ਮਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੋਖ ਜਾਹੇ ਤੇ ਸਾਹਿਬ ਕੇ ਟੇਕ ਨਾਨਕ ਮੰਨੇ ਮਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੋਖ ਚਾਹੇ